ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update 'ਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀ ਕੁਝ ਵਿਸ਼ੇਸ਼ ਖਬਰਾਂ ਵੱਲ। ਪਟਿਆਲਾ ਦਿਹਾਤੀ ਦੇ ਵਿੱਚ ਜ਼ਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਦਰਜ ਕੀਤੀ ਹੈ। ਜਿੱਤ ਤੋਂ ਬਾਅਦ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਪਾਰਟੀ ਵਰਕਰਾਂ ਤੇ ਸਮਰਥਕਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਤੇ ਲੋਕ ਮਿਲਣੀ ਦੌਰਾਨ ਆਪਣੇ ਸੰਬੋਧਨ 'ਚ ਉਹਨਾਂ ਪਾਰਟੀ ਨੁਮਾਇੰਦਿਆਂ ਨੂੰ ਵਧਾਈ ਦਿੱਤੀ ਤੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿਕਾਸ ਲਈ ਤਿਆਰ ਕੀਤੇ ਜਾ ਰਹੇ ਪੰਜਾਬ ਮਾਡਲ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਸਾਡੇ ਕੋਲੇ ਲੀਡਰਸ਼ਿਪ ਜਿਹਦੀ ਸੋਚ, ਜਿਹਦੇ ਨਾਲ ਤੁਸੀਂ ਜੁੜੇ ਹੋ, ਬਹੁਤ ਸਾਰੇ ਬੰਦੇ ਸਾਡੇ ਚੋਂ ਪੋਲਿਟਿਕਸ ਨਹੀਂ ਸੀਗੇ, ਮੈਂ ਵੀ ਨਹੀਂ ਸੀਗਾ ਉਹਦੇ ਵਿੱਚੋਂ। ਆਪਣੇ ਆਪਣੇ ਕੰਮ ਛੱਡ ਕੇ ਜਾਂ ਆਪਾਂ ਇਹਨਾਂ ਲੀਡਰਾਂ ਨੂੰ ਜਦੋਂ ਵੋਟਾਂ ਹੁੰਦੀਆਂ ਸੀ ਮੈਂ ਵੋਟ ਪਾਉਂਦਾ ਜ਼ਰੂਰ ਸੀ, ਔਰ ਮੈਂ ਇਹ ਗੱਲ ਆਪਣੇ 52 53 ਸਾਲ ਹੋ ਗਏ ਮੈਨੂੰ ਵੋਟਾਂ ਪਾਉਂਦੇ ਨੂੰ, ਮੈਂ ਇਹ ਗੱਲ ਦਾ ਮਤਲਬ ਪੂਰੇ ਯਕੀਨ ਦੇ ਨਾਲ, ਔਰ ਤੁਸੀਂ ਸਾਰੇ ਜਿਹੜੇ ਚਿੱਟੀ ਦਾੜ੍ਹੀਆਂ ਵਾਲੇ ਇਸ ਚੀਜ਼ ਦੇ ਗਵਾਹ ਆ, ਉਹ ਪਿਛਲੇ 50 ਸਾਲ ਦੇ ਵਿੱਚ ਜਿੰਨੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨ ਹੁੰਦੀਆਂ, ਚਾਹੇ ਉਹ ਮਿਊਨਿਸਪਲ ਕੌਂਸਲ ਹੋਵੇ, ਨਗਰ ਨਿਗਮ ਹੋਵੇ, ਸੰਮਤੀ ਹੋਵੇ, ਪੰਚਾਇਤ ਹੋਵੇ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਉਹਨਾਂ ਸਾਰੀਆਂ ਇਲੈਕਸ਼ਨ ਚੋਂ ਸਭ ਤੋਂ ਜ਼ਿਆਦਾ ਫੇਅਰ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਈ ਹੈ, ਇਹ ਪਹਿਲੀ ਵਾਰੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਜੋ ਸੋਚ ਹੈ, ਜੋ ਦਿੱਲੀ ਮਾਡਲ ਡਿਵੈਲਪਮੈਂਟ ਦਾ ਸੀਗਾ, ਉਹਨੂੰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਐਨਰਜੀ ਦੇ ਨਾਲ, ਜਿਹੜੀ ਸ਼ਕਤੀ ਦੇ ਨਾਲ, ਜਿਹੜੀ ਸੋਚ ਦੇ ਨਾਲ, ਸਟ੍ਰੈਟਜੀ ਦੇ ਨਾਲ ਉਹਨੂੰ ਲਾਗੂ ਕੀਤਾ, ਉਹਦੇ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸਾਰੇ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ। ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈਗੀ ਆ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੋਈ ਹੈ। ਔਰ ਮੈਨੂੰ ਲੱਗਦਾ ਕਿ ਨੀਅਰਲੀ ਜਿਹੜਾ 75-80% ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 70-75% ਜਿਹੜਾ ਹੈਗਾ ਬਲਾਕ ਸੰਮਤੀ ਦੇ ਵਿੱਚ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ। ਇਹ ਇੱਕ ਬਹੁਤ ਸਾਡੇ ਵਲੰਟੀਅਰਸ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ, ਨਿਸ਼ਕਾਮ ਆਪਣੇ ਘਰੋਂ ਰੋਟੀ ਖਾ ਕੇ ਦਿਨ ਰਾਤ ਜਿਹੜੀ ਪਾਰਟੀ ਦੇ ਵਾਸਤੇ ਕੰਮ ਕਰਦੇ ਆ, ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆ। ਇਹ ਪਾਰਟੀ ਵਲੰਟੀਅਰਸ ਦੀ ਪਾਰਟੀ ਆ ਜੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ। ਪਟਿਆਲੇ ਦੇ ਵਿੱਚ ਮੈਂ ਕੰਮ ਕੀਤਾ, ਸਾਰੇ ਪੰਜਾਬ 'ਚ ਕੰਮ ਕੀਤਾ, ਹੁਣ ਵੀ ਮੈਂ ਪੰਜਾਬ 'ਚ ਕੰਮ ਕਰ ਰਿਹਾ। ਤੇ ਇਹ ਸਾਡੇ ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਰੁਜ਼ਗਾਰ ਦੇ ਕੇ ਲੋਕਾਂ ਨੂੰ ਚੰਗੀਆਂ ਸਿਵਿਕ ਐਮਿਨਿਟੀਜ਼ ਦੇ ਕੇ ਵੀ ਕੀਤੀ ਜਾ ਸਕਦੀ ਆ। ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਕੇ ਜਾਂ ਸਮਾਜ ਦੇ ਵਿੱਚ ਨਫ਼ਰਤ ਫੈਲਾ ਕੇ ਜਾਂ ਲੜਾਈ ਝਗੜੇ ਕਰਾ ਕੇ ਖਰਚੇ ਤੇ ਪਰਚੇ ਦੀ ਰਾਜਨੀਤੀ ਕੀਤੀ ਜਾਵੇ ਚੰਗੇ ਤਰੀਕੇ ਦੇ ਨਾਲ ਵੀ। ਇਹਨੂੰ ਮੈਂ ਗੁੱਡ ਗਵਰਨੈਂਸ ਕਹਿੰਦਾ ਕਿ ਇੱਕ ਬਹੁਤ ਵਧੀਆ ਰਾਜਨੀਤੀ ਜਿਹੜੀ ਹੈਗੀ ਆ, ਇਹ ਪੰਜਾਬ ਚੋਂ ਸ਼ੁਰੂ, ਮਤਲਬ ਦਿੱਲੀ ਚੋਂ ਸ਼ੁਰੂਆਤ ਹੋਈ, ਪੰਜਾਬ ਦੇ ਵਿੱਚ ਇਹ ਬੂਟਾ ਫਲ ਫੁੱਲ ਰਿਹਾ ਤੇ ਅਖੀਰ ਮੈਂ ਪੂਰੀ ਉਮੀਦ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ, ਕਿਉਂਕਿ ਗੋਆ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਕਸ਼ਮੀਰ ਦੇ ਵਿੱਚ ਸਾਡਾ ਇੱਕ ਐਮਐਲਏ ਆ ਗਿਆ, ਈਵਨ ਕੇਰਲਾ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਲੋਕਲ ਬਾਡੀਜ਼ ਸਾਨੂੰ ਜਿੱਤ ਮਿਲੀ ਆ। ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲ ਰਹੀ ਹੈ, ਹੋਮ ਡਿਲੀਵਰੀ ਆਫ ਸਰਵਿਸਿਜ਼ ਹੈ, ਕਿਸਾਨਾਂ ਨੂੰ ਪਾਣੀ ਮਿਲ ਰਿਹਾ, ਸਿਹਤ ਸਹੂਲਤਾਂ ਮਿਲ ਰਹੀਆਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਲੋਕਾਂ ਦੇ ਗੁਰਦੇ ਲਿਵਰ ਫੇਲ ਹੋਣੇ ਬੰਦ ਹੋ ਰਹੇ ਆ ਤੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ। ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਅਫਸਰ ਬਣਨ ਦੇ ਉਹ ਦੁਬਾਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ। ਸੋ ਮੈਂ ਇੱਕ ਵਾਰੀ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਧੰਨਵਾਦ ਵੀ ਕਰਦਾ, ਵਧਾਈਆਂ ਵੀ ਦਿੰਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਣੇ ਸਾਰੇ ਵਲੰਟੀਅਰਸ ਨੂੰ, ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਵੀ, ਜਿਹੜੇ ਨਹੀਂ ਵੀ ਜਿੱਤੇ ਆ ਉਹਨਾਂ ਨੂੰ ਕਹਿਣਾ ਵੀ ਆਪਾਂ ਮਿਹਨਤ ਹੋਰ ਕਰਨੀ ਆ, ਸਾਡਾ ਰਸਤਾ ਇਹੀ ਆ ਵੀ ਹੋਰ ਮਿਹਨਤ ਕਰਨੀ ਆ ਤੇ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਇੱਕ ਇਹੋ ਜਿਹਾ ਮਾਡਲ ਦੇਣਾ ਜਿਹਦੇ ਨਾਲ ਪੰਜਾਬ ਇੱਕ ਮਾਡਰਨ ਸਟੇਟ ਹੋਵੇ, ਸਾਡੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਨਾ ਜਾਣਾ ਪਵੇ, ਧੱਕੇ ਨਾ ਖਾਣੇ ਪੈਣ, ਇੱਥੇ ਹੀ ਰੁਜ਼ਗਾਰ ਪੈਦਾ ਕਰਨਾ ਅਸੀਂ। ਇਹ ਸਾਡਾ ਅਗਲਾ ਮੈਂਡੇਟ ਹੈ ਔਰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਇਹ ਹੁਣ ਅਗਲੇ 15-20 ਦਿਨ ਦੇ ਵਿੱਚ ਮੇਰਾ ਅੱਜ ਤੋਂ ਹੀ ਮੇਰਾ ਜਿਹੜਾ ਸ਼ਡਿਊਲ ਹੈ, ਮੇਰੀ ਸਾਰੇ ਡਿਪਟੀ ਕਮਿਸ਼ਨਰ, ਸਿਵਲ ਸਰਜਨਸ ਨਾਲ ਮੀਟਿੰਗ ਹੈ। ਉਹਦੇ 'ਚ ਅਸੀਂ 10 ਲੱਖ ਦਾ ਜਿਹੜਾ ਹਰ ਪਰਿਵਾਰ ਨੂੰ ਬੀਮਾ ਹੈਗਾ, ਇਹ ਜਨਵਰੀ ਦੇ ਵਿੱਚ ਰੋਲ ਆਊਟ ਹੋਣਾ ਹੈਗਾ, ਉਹਦਾ ਕੰਮ ਸ਼ੁਰੂ ਆ ਜੀ ਸਾਡਾ। ਇਸ ਤਰ੍ਹਾਂ ਹੀ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਸਾਫ਼ ਸਫਾਈ ਹੈ, ਛੱਪੜ ਹੈ, ਸਕੂਲ ਹੈ, ਹਸਪਤਾਲ ਹੈ, ਡਿਸਪੈਂਸਰੀਆਂ, ਸੜਕਾਂ ਦਾ ਨੈਟਵਰਕ ਹੈ, ਇਹ ਸਾਰੇ ਕੰਮ ਅਸੀਂ ਜਿਹੜਾ ਹੈਗਾ ਅਸੀਂ ਪਹਿਲਾਂ ਨਾਲੋਂ ਹੁਣ ਜਿਹੜਾ ਹੈਗਾ ਹੋਰ ਹੌਸਲੇ ਨਾਲ, ਹਿੰਮਤ ਨਾਲ, ਮਿਹਨਤ ਨਾਲ 4 ਗੁਣਾ ਸਪੀਡ ਤੇ ਕੰਮ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੀਡੀਆ ਨੇ ਵੀ ਸਾਡਾ ਹਮੇਸ਼ਾ ਜਿਹੜਾ ਹੈਗਾ ਉਹ ਪੋਜ਼ਿਟਿਵ ਆਊਟਲੁੱਕ ਰੱਖੀ ਹੈ ਬਾਈ ਐਂਡ ਲਾਰਜ, ਔਰ ਇਹ ਅੱਜ ਤੱਕ ਦੀਆਂ ਜਿਹੜੀਆਂ ਪਿਛਲੇ ਜੋ 35-40 ਸਾਲ ਜਿੰਨੀ ਤੁਹਾਡੀ ਮੈਮਰੀ ਹੈ, ਬਹੁਤ ਸਾਰੇ ਜਰਨਲਿਸਟ ਯੰਗ ਹੈਗੇ ਆ ਇੱਥੇ, ਲੇਕਿਨ ਮੈਨੂੰ ਪਤਾ ਕਿ 20-25 ਸਾਲ ਤੋਂ ਤੁਸੀਂ ਵੀ ਦੇਖ ਰਹੇ ਆ, this is the most free and fair election ਜੀ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।